ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਬਲਜਿੰਦਰ ਸਿੰਘ ਕੋ ਆ ਚੁੱਕੇ। ਦੇਖੋ ਅੱਜ ਵੀ ਪੰਜ ਦਿਨ ਲੱਗ ਪਏ ਝੋਟੀਆਂ ਸੇਲ ਆ, ਮਗਰਲਾ ਮਾਲ ਸਾਰਾ ਸੇਲ ਹੋ ਗਿਆ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਮੇਰਾ ਮੇਰਾ ਜੀ ਬਸ ਵਧੀਆ ਜੀ।
ਤੇ ਹੋਰ ਸੁਣਾਓ ਸਿਹਤਾਂ? ਕੱਲ ਫਿਰ ਥੋੜੀ ਜਿਹੀ ਦਿੱਕਤ ਹੋ ਗਈ ਆ ਵਿੱਚੋਂ ਨਾ।
ਹਾਂਜੀ ਹਾਂਜੀ ਹਾਂਜੀ
ਕੱਲ ਵੀ ਅਸੀਂ ਬੜੀ ਮਿਹਨਤ ਕੀਤੀ, ਮੈਨੇ ਬਾਰਾਂ ਵਜੇ ਤੱਕ ਰਗੜ ਰਗੜ ਕੇ ਜਦੋਂ ਫੇਰ ਸੁਣਿਆ ਜਦੋਂ ਦਿਲ ਹੀ ਟੁੱਟ ਗਿਆ ਵੀ ਫੇਰ ਇਹ ਫਿਰ ਹੋ ਗਿਆ।
ਹਾਂ ਚਲੋ ਠੀਕ।
ਹੁਣ ਸੰਦੀਪ ਸਾਹਿਬ ਤੀਜੇ ਦਿਨ ਚ ਪ੍ਰੋਜੈਕਟ ਚੱਲ ਗਿਆ।
ਹਾਂਜੀ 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 ਕੱਲ ਫੇਰ ਆ
ਕੱਲ ਵੀ ਕੀਤਾ ਸਫਾਈ, ਅੱਜ ਵੀ ਕੀਤੀ, ਹੁਣ ਕੱਲ ਫੇਰ ਤੇ ਉਹ ਕੱਲ ਹੀ ਆ ਜਾਣਾ ਤੇ ਅੱਜ ਦਾ ਸਾਡਾ ਮਿਹਨਤ ਖਤਮ ਹੋ ਜਾਣੀ।
ਚਲੋ ਬਸ ਮੇਰਾ ਮੇਰਾ ਜੀ ਮੇਰਾ।
ਹੋਰ ਸੁਣਾਓ? ਚਲੋ ਚਲੋ, ਮਹਾਰਾਜ ਸੁੱਖ ਸ਼ਾਂਤੀ ਰੱਖੇ ਤੇ ਸਰੀਰ ਤੰਦਰੁਸਤ ਆ ਤੇ ਸਭ ਕੁਝ ਆ ਸਾਥ ਹੈ।
ਹਾਂਜੀ ਬਸ ਜੀ ਬਸ ਬਸ ਸਰੀਰ ਨਾਲ ਭਾਜੀ
ਤੇ ਮਹਾਰਾਜ ਚਲੋ Sandeep dairy farm ਵੇਖਣ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਵੀਰਾਂ ਦਾ ਜਿਨ੍ਹਾਂ ਬਹੁਤ ਸਹਿਯੋਗ ਦਿੱਤਾ।
ਹਾਂਜੀ।
ਇੰਸਟਾਗ੍ਰਾਮ ਤੇ ਵੀ ਸੰਦੀਪ ਸਿੰਘ ਐਰਕਾਂ ਕਮਾਲ ਹੋ ਗਈ।
ਅੱਛਾ
ਅਗਲੇ ਦਿਨ ਵੀ ਕਮ ਸੇ ਕਮ ਸੱਠ ਬਾਹਠ ਪੈਂਹਠ ਫੋਨ ਆਏ ਹੋਣੇ। ਮੈਂ ਦੇਖਿਆ ਵੀ ਦੋਹਰੇ ਵੀਡੀਓ ਫੇਰ ਚੱਲ ਪਈ ਖਰੇ ਕੋਈ ਇਸ ਹਿਸਾਬ ਨਾਲ ਫੋਨ ਪਹਿਲੇ ਦਿਨ ਵੀ ਉਦਾਂ ਤੇ ਦੂਜੇ ਦਿਨ ਫੇਰ ਉਤੋਂ ਜ਼ਿਆਦਾ, ਪਤਾ ਨਹੀਂ ਕੀ ਹਿਸਾਬ ਕਿਤਾਬ।
ਹੂੰ ਠੀਕ ਹੈ ਠੀਕ ਆ।
ਤੇ ਹਾਂਜੀ ਵੀ ਸ਼ਾਰਟ ਤੇ ਵੇਖ ਗਈਆਂ ਸੀ ਪਹਿਲੇ ਦਿਨ ਹੀ ਦੋ।
ਇੰਸਟਾਗ੍ਰਾਮ ਵਿਖੇ ਕੋਈ? ਅੱਛਾ ਹਾਂ
ਤੇ ਚਲੋ ਮਹਾਰਾਜ ਦੀ ਮਿਹਰ ਆ, ਅੱਜ ਵੀ ਚਾਰ ਪੰਜ ਬਹੁਤ ਵੱਡੀਆਂ ਤੇ ਚੰਗੇ ਆ ਚੌਦਾਂ ਪੰਦਰਾਂ ਸੋਲਾਂ ਕਿਲੋ ਵਾਲੀ ਆ।
ਚਲੋ ਅੱਜ ਹੀ ਵੱਡੀ ਝੋਟੀ ਲੈ ਕੇ ਨਾ ਭਾਈ। ਹਾਂ ਆਹ ਲਈ ਹੈ।
ਮੈਂ
ਅੱਛਾ ਆਲੀ ਰੰਗ ਵੇਖੋ ਲੈ।
ਦਿਨ ਥੋੜੇ ਜਿਹਾ ਲੈਂਦੀ ਆ ਜੇ ਦਿਨ ਇਹਦੇ ਬਾਈ ਨੂੰ ਪੂਰੇ ਹੋਣੇ ਆ, ਹੋ ਗਏ ਮੈਨੇ ਇੱਕੀ ਬਾਈ ਨੂੰ ਅੱਜ ਹੋ ਗਏ।
ਹਾਂਜੀ
ਤੇ ਕਲਰ ਵੇਖੋ ਮੈਂ ਦਾ ਤੇ ਢਿੱਲਾਂ ਵੇਖੋ ਸੰਦੀਪ ਸਿੰਘ ਗਾੜੀ ਵਿਖਾਲ ਕੈਮਰਾਮੈਨ ਵੇ ਥੋੜੀ ਆ ਵੀ ਹੈ ਕਿੱਥੋਂ ਦਾ ਚੱਡਾ ਦੇ ਨਾੜਾਂ ਵੇਖੋ।
ਅੱਛਾ ਬਿਲਕੁਲ ਵਾਹ ਬਿਲਕੁਲ। ਇਹ ਵਾਹ ਵਾਹ ਚਲੋ
ਇਹ ਆ ਕਲਰ ਵੇਖੋ ਸੰਦੀਪ ਸਿੰਘ।
ਲਓ ਜੀ ਵੇਖੋ ਕਰਾਂ ਦੇ। ਮੈਂ ਕਲਰ ਭਾਜੀ ਰੰਗ ਐ ਸਵਾਹ ਮਲੀ ਹੁੰਦੀ ਪੂਰੀ ਰਗੜ ਰਗੜ ਕੇ।
ਇਹ
ਆ ਠੀਕ ਹੈ। ਅਜੇ ਟਾਈਮ ਲਓ ਵਧੀਆ ਜੀ।
ਹਾਂ ਭਾਜਾਨ ਨਹੀਂ ਟਾਈਮ ਹੋਣੀ ਨਹੀਂ, ਛੇਤੀ ਆ ਜਾਂਦੀ ਦੋ ਚੌਂ ਦਿਨਾਂ ਜੀ।
ਅੱਛਾ ਠੀਕ ਆ ਬਿਲਕੁਲ।
ਆਉਂਦੀ ਲਾਗੇ ਵੇਖੇ ਕੋ ਬੈਠਾ ਨਹੀਂ ਜਾਂਦਾ, ਇੰਨੀਆਂ ਢਿੱਲਾਂ ਇੰਨੀ ਬਣਦੀ।
ਹਾਂਜੀ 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 ਆ ਜਾਓ ਬੁਲਾ ਲਓ। ਬਸ ਠੀਕ। ਹਾਂਜੀ ਭਾਜੀ ਫਿਰ
ਜੈ ਜੀ
ਜੈ ਜੀ।
ਜੈ ਜੀ ਸੰਦੀਪ ਸਿੰਘ ਰੱਖਣਾ ਮੁੱਲ ਮੁੱਲ ਤੇ ਕਰਦੇ ਆ ਲੱਖ ਹੀ ਕਰਦੇ ਆ, ਇੱਕ ਪੰਜ ਵੀ ਕਰਦੇ ਆ ਹੈਂ, ਤੇ ਪਰ ਰੱਖੀਏ ਜੈ ਤਾਂ ਦੀ ਨਾਂ ਲੈਂਦੇ ਮੁੜ ਮੁੜ।
ਹਾਂਜੀ ਹਾਂ ਜੈ ਜੀ ਬਿਲਕੁਲ।
ਅਜੇ ਇਹਦਾ ਕੋਈ ਫੋਨ ਵੇਖ ਲਓ ਆਉਣ ਡਏ ਆ।
ਹਾਂ
ਸੰਦੀਪ ਸਿੰਘ ਲੱਖ ਨੱਬੇ ਪੰਜਾਸੀ ਹਜ਼ਾਰ ਠੀਕ ਹੈ ਕਿ ਨਹੀਂ?
ਪਚਾਸੀ ਹਜ਼ਾਰ ਦੇ ਠੀਕ ਆ ਚੱਲਣ ਦੋ।
ਠੀਕ ਹੈ। ਪੰਜਾਸੀ ਤੋਂ ਹੁਣ ਘਾਟੇ ਦਾ ਕੀ ਲਊ, ਇੱਕ ਪੰਜ ਦੀ ਇੱਕ ਲੱਖ ਦੀ ਮੱਝ ਆ।
ਨਹੀਂ ਹਾਂ ਵੇ ਵੇ ਢਿੱਲਾ
ਹੈਂ ਢਿੱਲਾਂ ਤੇ ਤਿੱਪਣ ਕਰੇ ਕੋਈ ਗੱਲ ਨਹੀਂ ਕਰਨਾ। ਤੇ ਕਲਰ ਵੇਖੋ ਤੇ ਹੈ ਹਾਂਜੀ ਇਹ ਇਹ ਸੂਈ।
ਬਸ ਨਹੀਂ ਲਿਖੀ ਨਾ ਭਾਜੀ ਕਾਲੀ ਸ਼ਾਹ ਮੱਝ ਨਾਲੇ। ਅੱਛਾ ਇਹ ਸੂਈ ਆ।
ਹਾਂਜੀ ਦੂਜਾ ਸੂਆ ਇਹ ਬੋਲਾ ਹੀ ਸੰਦੀਪ ਸਿੰਘ, ਪਰਸੋਂ ਦੀ ਸੂਈ ਆ, ਅੱਠ ਲੀਟਰ ਬੋਲਾ ਹੀ ਹੋਊ ਸੱਤ ਦਿਨਾਂ।
ਦੁੱਧ ਕਿੰਨਾ ਜੀ? ਅਜੇ ਪਰਸ ਬੋਲਾ ਹੀ ਹੈ ਜੀ ਅਜੇ। ਦੇਖੋ ਵੱਡੀ ਝੋਟੀ ਨਾਲੇ ਦੇਖੋ ਕੱਟਾ ਜੀ ਕੱਟਾ ਕੱਟਾ ਮਗਰ ਆ ਨੀਲੀ ਦਾ ਤੇ ਦੇਖੋ ਲਓ ਜੀ, ਆ ਸ਼ੰਭੂ ਕਰ ਲੇਵਾ ਲਵਾ ਚੰਗੀ ਤਰ੍ਹਾਂ।
ਇਹ ਦੂਜਾ ਸੂਆ ਇਹਦਾ ਕੱਟਾ ਮਗਰ ਨੀਲੀ ਦਾ, ਨੀਲੀ ਦਾ ਕੱਟਾ। ਦੇਖੋ
ਤੇ ਬਾਈ ਜੀ, ਦੁੱਧ ਕਿੰਨਾ ਕਰੋ ਇਹ?
ਦੁੱਧ ਭਾਜੀ ਬਾਰਾਂ ਕੁ ਲੀਟਰ ਕਰੂ, ਪਹਿਲੇ ਸੂਏ ਦਸ ਲੀਟਰ ਦਸ ਗਿਆਰਾਂ ਕੀਤਾ ਜੇ।
ਅੱਛਾ, ਪਹਿਲੇ ਤੋਂ ਦਸ ਲੀਟਰ।
ਹਾਂ,
ਠੀਕ, ਆ ਜਾਓ।
ਚੋਣ ਚਾਣ ਬੜੀ ਪੋਲੀ, ਵੱਡੀ ਝੋਟੀ ਆ ਜੇ, ਥੱਪੀ ਠੁੱਪੀ ਥੋੜਾ ਜਿਹਾ ਪੱਕਾ ਪੱਕਾ ਮਿਲ ਪਰਸੋਂ ਹੀ ਸੂਈ।
ਆ ਜਾਓ ਆ ਜਾਓ। ਲਓ, ਉਹਦਾ ਹਰਾ ਵਾਧੂ ਹੈ ਜੀ।
ਹਾਂਜੀ,
ਹਾਂਜੀ ਬਾਈ ਜੀ ਫਿਰ।
ਮੁੱਲ ਇਹਦਾ ਸੰਦੀਪ ਸਿੰਘ ਪਚਾਸੀ ਅੱਸੀ
ਹਾਂਜੀ ਹਾਂਜੀ,
ਛਿਹੱਤਰ ਹਜ਼ਾਰ ਦੀ, ਛਿਹੱਤਰ ਹਜ਼ਾਰ ਦੀ ਦੇ ਦੇਵਾਂਗੇ ਜੀ।
ਛਿਹੱਤਰ ਹਜ਼ਾਰ ਦੀ। ਚਲੋ ਜਾਣ ਦੋ ਜੀ, ਲੈਣ ਦੇ ਨਾਲ ਕੰਮ ਬਸ।
ਦੇਣ ਲੈਣ ਵਾਲਾ ਕੰਮ ਜਿਹੜਾ ਵੇਚਣ ਵਾਲਾ ਹੀ ਕੰਮ ਕਰਨਾ।
ਠੀਕ ਆ, ਠੀਕ ਆ।
ਆਹ
ਇਹ ਗੱਭਣ ਜੀ?
ਇਹ ਵੀ ਗੱਬਣ,
ਅੱਛਾ, ਇਹ ਵੀ ਗੱਭਣ ਆ। ਦੂਜਾ ਸੂਆ ਝੋਟੀ ਬਾਈ ਜੀ।
ਇਹ ਦੂਜਾ ਸੂਆ,
ਲਓ ਜੀ, ਗੱਭਣ ਝੋਟੀ, ਦੂਜਾ ਸੂਆ,
ਇਹਦੇ ਵੀ ਦਿਨ ਪੂਰੇ ਹੋ ਗਏ ਸੰਦੀਪ ਸਿੰਘ, ਇਹਦੇ ਵੀਹ ਨੂੰ ਦਿਨ ਪੂਰੇ ਹੋ ਗਏ ਆ, ਇਹ ਉੱਤੇ ਟਾਈਮ ਖਾਣ ਡਈ ਆ।
ਪੂਰਾ ਹੀ ਹੈ ਟਾਈਮ ਹਨਾ ਜੀ। ਹਾਂਜੀ, ਬਸ ਠੀਕ ਆ। ਲਓ ਜੀ, ਇਹ ਵੀ ਦੇਖੋ ਤੇ ਰੇਟ ਵੀ ਵੇਖੀ ਚਲੋ ਬਾਈ ਦਾ ਹੁਣ ਬਿਲਕੁਲ ਜਾਇਜ਼ ਜੀ, ਇੱਕਦਮ ਥੱਲੇ।
ਕਲਰ ਕੁਲਰ ਵੇਖੋ, ਰੇਟ ਥੱਲੇ ਚਲੋ ਸੁੱਟ ਕੇ
ਕਿਵੇਂ ਬਾਈ ਜੀ?
ਥੱਲੇ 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 ਸੁੱਟ ਕੇ ਹੁਣ
ਇੱਕਦਮ ਕਿਵੇਂ? ਹਾਂ, ਇੱਕਦਮ ਥੱਲੇ ਸੁੱਟ। ਥੋੜੀ ਰੇਟ ਤੁਸੀਂ ਤੇ ਆਓ ਬਾਈ, ਥੋੜੀ ਵਧੀਆ ਲੱਗੀ ਮੋਟੀ ਛੋਟੀ।
ਹੈ
ਲਓ ਜੀ, ਆ ਵੇਖੋ।
ਸੰਦੀਪ ਸਿੰਘ ਜਾਇਜ਼ ਹੀ ਰੱਖਣਾ ਵਾ।
ਜੈ ਜੀ,
ਇਹ ਮੁੱਲ ਅੱਸੀ ਪਚਾਸੀ ਪਝੱਤਰ, ਪੂਰੇ ਸੱਤਰ ਦੀ, ਸੱਤਰ ਹਜ਼ਾਰ ਦੀ ਵੇਖੋ ਝੋਟੀ।
ਸੱਤਰ ਦੀ ਚੱਲਣ ਦੋ। ਚਲੋ ਠੀਕ ਹੈ, ਆ ਵੇ ਸੱਤਰ ਦੀ।
ਬਾਕੀ ਦਸ ਗਿਆਰਾਂ ਲੀਟਰ ਪਹਿਲੇ ਸੂਏ ਕੱਢਿਆ ਨੇ ਦੁੱਧ।
ਬਸ ਠੀਕ ਆ, ਠੀਕ ਹੈ ਬਾਈ ਜੀ,
ਹਾਂ, ਐਸਾ ਦੂਜਾ ਸੂਆ
ਠੀਕ ਹੈ।
ਹੈ ਬਣਦੀ ਇੱਕ ਦੋ ਦਿਨਾਂ ਦੀ ਬਣ ਆਉਣਾ ਹੁਣ। ਇਹ ਪਲੂਨ ਝੋਟੀ
ਹਾਂਜੀ ਬਿਲਕੁਲ, ਗੱਬਣ।
ਗੱਬਣ,
ਲਓ ਜੀ, ਪਹਿਲਾ ਸੂਆ ਝੋਟੀ ਤੇ ਗੱਬਣ ਝੋਟੀ ਨਾਲੇ।
ਵੇਖ ਕਿੱਡਾ ਕੱਦ ਕੁੱਦ ਸੰਦੀਪ ਸਿੰਘ ਹੈ।
ਪੂਰੀ ਵੱਡੀ ਝੋਟੀ। ਚਲੋ ਪਿੱਛੇ ਅਜੇ ਲਓ ਟਾਈਮ ਬਾਈ ਜੀ, ਜਾਣਾ ਲੈ ਜਾਣਾ।
ਲੈ ਜਾਣਾ ਜੇ ਟਾਈਮ ਹਫਤਾ ਲੈ ਜਾਣਾ, ਪਰ ਆਪਾਂ ਫ੍ਰੀ ਦੇ ਦੇਣੀ।
ਅੱਛਾ,
ਦਸ ਪੰਦਰਾਂ ਹਜ਼ਾਰ ਕਮਾਈ ਕਰ ਲਈ ਕੋਈ ਜਾ ਕੇ ਹੈ।
ਬਿਲਕੁਲ, ਹਾਂਜੀ,
ਆਪਾਂ ਇਹ ਨਹੀਂ ਵੀ ਲਈ ਤੇ ਨੱਪ ਕੇ ਦੇਣਾ, ਜੇ ਹਿਸਾਬ ਨਾਲ ਉਸ ਹਿਸਾਬ ਨਾਲ ਨਫਾ ਹੀ ਲੈਣਾ ਖਾਲੀ।
ਬੇਸ ਬਸ ਨਾ ਭਾਈ।
ਇਹ ਨਹੀਂ ਵੀ ਆਪਾਂ ਮੈਂ ਚੱਲ ਵੇਖਣਾ ਚੰਗੀ ਆ ਕਿ ਮਾੜੀ।
ਹਾਂਜੀ ਹਾਂਜੀ ਬਾਈ ਜੀ, ਫਿਰ
ਇਹ ਸੰਦੀਪ ਸਿੰਘ ਮੁੱਲ ਤੇ ਮੈਂ ਪਝੱਤਰ ਹੀ ਕਰ ਲਈ ਵਿਕਦੀ ਆ, ਸੱਤਰ ਪੈਂਹਠ ਬਾਹਠ ਹਜ਼ਾਰ ਦੀ, ਇੱਕ ਹਜ਼ਾਰ ਛੋੜ ਇਕਾਹਠ ਹਜ਼ਾਰ ਦੀ ਹੈ।
ਬਾਹਠ ਹਜ਼ਾਰ ਦੇ, ਇਕਾਹਠ ਹਜ਼ਾਰ ਚੱਲਣ ਦੋ। ਚਲੋ ਬਸ ਠੀਕ ਹੈ, ਬਿਲਕੁਲ ਜਾਇਜ਼ ਹੀ ਹੈ ਜੀ।
ਠੀਕ ਹੈ ਕਿ ਨਹੀਂ?
ਹੁਣ ਅੰਗਾ ਨਫੇ ਵਾਲਾ ਕੰਮ ਹੀ ਆ।
ਇਹ ਪੂਰਾ ਕਰਦੀ ਹੈ, ਇਕਾਹਠ ਨਹੀਂ ਚੰਗਾ, ਪੂਰੇ ਸੱਠ ਦੀ, ਸੱਠ ਦੀ ਜਾਣ ਹਾਂ, ਇਹ ਉੱਥੇ ਹਜ਼ਾਰ ਬਦਲ ਕੋਈ ਕਸਾਈ ਨਾ ਕਰੇ, ਬਾਕੀ ਦੇਣੀ ਸੱਠ ਦੀ ਆ।
ਸੱਠ ਦੀ ਜਾਣ ਦੋ, ਸੱਠ ਦੀ ਜਾਣ ਦੋ। ਚਲੋ ਨਹੀਂ, ਬਿਲਕੁਲ ਸੱਠ ਦੀ ਦੇਣੀ ਆ, ਬਸ ਠੀਕ ਆ।
ਹਾਂ ਵੇਖ ਹੈ ਟਿੱਪਣ ਇਹ ਗੱਬਣ।
ਯਾ ਨੂਰਾ। ਅੱਛਾ, ਇਹ ਗੱਭਣ।
ਹਾਂ,
ਵਾਹ,
ਵਜਨ ਵੇਖੋ, ਮੈਂ ਦੱਸ ਨਹੀਂ ਨੀਲੀ ਚ ਆ ਜਾਂਦੀ ਜੀ।
ਵਜਨ ਪੂਰਾ ਮੈਂ ਜੀ ਨਹੀਂ ਜੀ ਮੈਂ।
ਠੀਕ ਹੈ।
ਉਧਰ ਡਾਊਨ ਹੀ ਡਾਊਨ ਹੀ ਕੰਮ,
ਹਾਂਜੀ, ਡਾਊਨ ਹੀ ਡਾਊਨ ਹੀ ਕਮਾ ਕੇ ਗੱਲ ਸਹੀ ਆ।
ਦੁੱਧ ਗਿਆਰਾਂ ਬਾਰਾਂ ਲੀਟਰ ਦਸ ਤੇ ਆਰਾਮ ਨਾਲ ਕੱਢੂ ਸੰਦੀਪ ਸਿੰਘ, ਅਵਲ ਤੇ ਵੱਧ ਕੱਢੂ।
ਕਾ ਕੱਢ ਦੇਣਾ ਬਾਈ ਜੀ, ਵੱਡੀ ਮੈਂ ਵਾਂ। ਹਾਂ, ਜਿਹਦੀ ਮਗਰ ਬਹੁਤ ਚੰਗੀ ਮੈਂ ਅੱਜ।
ਪਿੱਛੋਂ ਵਿਖਾ ਲਓ ਪਹਿਲਾਂ, ਪਿੱਛੋਂ ਵਿਖਾ ਲਓ, ਥਣ ਥੁਣ ਚੰਗੀ ਤਰ੍ਹਾਂ ਵਿਖਾਲ ਦੋ।
ਬਸ ਠੀਕ ਆ,
ਇਹ ਹੈਂ ਪੋਲੀ ਪਾਲੀ ਬੜੀ ਆ।
ਬਿਲਕੁਲ।
ਤੇ ਇਹਦਾ ਸੰਖਿਆ ਸੱਠ ਪਚਵੰਜਾ ਹਜ਼ਾਰ ਦੀ ਲਾਸਟ ਵੀ
ਪਚਵੰਜਾ ਹਜ਼ਾਰ ਦੀ। ਹਾਂ ਵੇਖ ਰੇਟ ਵੇਖ ਬਾਈ ਦਾ ਪਚਵੰਜਾ ਹਜ਼ਾਰ।
ਹੈ, ਠੀਕ ਨਹੀਂ?
ਹੁਣ ਇਹਦੇ ਉੱਪਰ ਕੀ ਐਂਡ ਹੀ ਹੈ ਨਾ ਬਾਈ?
ਐਂਡ ਐਂਡ ਹੈ।
ਹਾਂ
ਤੇ ਬਾਕੀ ਚਲੋ ਦੋ ਦੋ ਚਾਰ ਚਾਰ ਦਿਨ ਲੈਂਦੀਆਂ ਵਾ, ਤਿਆਰ ਹੀ ਆ ਸਮਝ ਲਾ, ਦਿਨ ਹਰ ਇੱਕ ਦੇ ਪੂਰੇ ਆ।
ਹਾਂਜੀ ਹਾਂਜੀ, ਤਿਆਰ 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 ਹੀ ਹੈ ਜੀ, ਤਿਆਰ ਹੀ ਹੈ। ਹਾਂ
ਹੈ
ਚਲੋ ਬਾਕੀ ਵੇਖੋ ਜੀ, ਪੰਜ ਪਸ਼ੂ ਬਾਈ ਕੋਲ ਜੀ। ਬਾਕੀ ਇੱਥੇ ਆਓ, ਆਹ ਚੈੱਕ ਕਰਕੇ ਪਾਸ ਕਰਕੇ, ਕਹਿੰਦੇ ਬਾਈ ਜੀ ਆਹ ਪੂਰੀ ਤਸੱਲੀ ਨਾਲ।
ਪੂਨ ਝੋਟੀ ਆ ਆ।
ਬਸ ਹਾਂਜੀ, ਲਾਮਾ ਕੋਈ ਨਹੀਂ, ਲਾਮਾ ਤਾਂ ਬਾਈ ਜੀ ਅੱਗੇ ਵੀ ਨਹੀਂ ਆਂਦਾ।
ਸੰਦੀਪ ਸਿੰਘ ਜਿਹੜੇ ਵੀ ਗਏ ਆ ਨਾ, ਲਾਮਾ ਕੋਈ ਨਹੀਂ ਆਇਆ, ਮਹਾਰਾਜ ਦੀ ਮਿਹਰ ਆ। ਨਹੀਂ ਇੱਕ ਗੱਲ ਕਰਨ ਦਾ ਵੀ ਉਹ ਨਹੀਂ ਵੀ ਆਪਾਂ ਕੋਈ ਕਿਸੇ ਨੂੰ ਧੋਖੇ ਨਾ ਦੇਣਾ ਕੰਮ, ਆਪਣੀ ਤਸੱਲੀ ਹੋਵੇ ਤੇ ਆਪਾਂ ਲਿਆਉਂਦੇ ਨਹੀਂ ਤੇ ਆਪਾਂ ਕਿਹੜਾ ਉਧਾਰ ਲੈਂਦੇ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਤਸੱਲੀ ਨਾ ਨਾ, ਬਾਤ ਜੀ ਬਾਤ।
ਜਿੱਦਾਂ ਪਰਨੇ 'ਚ ਪੈਸੇ ਬੰਨ੍ਹ ਕੇ ਖੜਨ ਵਾਲੀ ਗੱਲ ਹੁੰਦੀ, ਉਸੇ ਵੇਲੇ ਅਗਲੇ ਨੂੰ ਗਿਣ ਕੇ ਦਈਦੇ।
ਹਾਂਜੀ ਹਾਂਜੀ ਹਾਂਜੀ, ਬਸ ਜੀ ਬਸ ਬਸ।
ਤੇ ਇਹੋ ਹੀ ਮਾਲ ਆਪਣੇ ਕੋਲ ਅੱਜ, ਆਓ ਤਸੱਲੀ ਕਰੋ ਤੇ ਬਾਕੀ ਲੈ ਕੇ ਜਾਓ।
ਚਲੋ ਬਸ ਤਸੱਲੀ ਕਰੋ, ਬਸ ਜੀ ਬਸ।
ਤੇ ਬਾਕੀ ਸਾਈ ਜਿਹੜਾ ਵੀਰ ਪਾ ਦੂ, ਸਾਈ ਪਾ ਕੇ ਫਿਰ ਜੋ ਵੀ।
ਹਾਂਜੀ ਠੀਕ ਹੈ,
ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋੜਜਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।